ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਆਏ ਕੁਝ ਖਾਸ ਤੇ ਮੁੱਖ ਖਬਰਾਂ, ਤੇ ਇਹਨਾਂ ਖਬਰਾਂ ਤੇ ਵਧੇਰੀ ਚਰਚਾ ਕਰਨ ਦੇ ਲਈ ਜੁੜੇ ਹੋਏ ਨੇ ਸਾਡੇ ਨਾਲ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ, ਬਹੁਤ ਮਿਹਰਬਾਨੀ ਕੋਮਲ ਜੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕਰੀ ਜਾਵੇ, ਜ਼ਿਮਨੀ ਚੋਣਾਂ ਨੂੰ ਲੈ ਕੇ ਮਾਹੌਲ ਕਾਫੀ ਗਰਮਾਇਆ ਹੋਇਆ ਹੈ। ਹਰ ਇੱਕ ਸਿਆਸੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਉਹ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਨੇ। ਇਸੇ ਵਿਚਾਲੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜੇ ਨੇ, ਉਹ ਵੀ ਲੁਧਿਆਣਾ ਪਹੁੰਚੇ ਨੇ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ, ਕਿਹਾ ਕਿ ਜੇਕਰ ਸੰਜੀਵ ਅਰੋੜਾ ਨੂੰ ਲੁਧਿਆਣਾ ਵਾਸੀ ਜਿਤਾਉਂਦੇ ਨੇ ਤਾਂ 20 ਜੂਨ ਨੂੰ ਜਿਹੜਾ ਹੈ ਉਹਨਾਂ ਨੂੰ ਕੈਬਨਿਟ ਮੰਤਰੀ ਬਣਾ ਦਿੱਤਾ ਜਾਵੇਗਾ।
ਦੇਖੋ, ਜਿਹੜੇ ਰਾਜਸੀ ਆਗੂ ਹੁੰਦੇ ਆ ਨਾ, ਇਹ ਨਾ ਤਾਂ ਕਿਸੇ ਕਾਇਦੇ ਕਾਨੂੰਨ ਨੂੰ ਸਮਝਣ।
ਜੀ।
ਇਹਨਾਂ ਦਾ ਆਪਣੇ ਤਰ੍ਹਾਂ ਦਾ ਕਾਇਦਾ ਕਾਨੂੰਨ ਹੁੰਦਾ। ਕਦੇ ਅਰਵਿੰਦ ਕੇਜਰੀਵਾਲ ਕਹਿੰਦੇ ਨੇ, ਲੁਧਿਆਣੇ ਵਾਸੀਓ, ਜੇ ਤੁਸੀਂ ਸੰਜੀਵ ਅਰੋੜਾ ਨਾ ਜਿਤਾਇਆ ਤਾਂ ਕੰਮ ਕੁੰਮ ਸਮਝਿਓ, ਕੋਈ ਕੰਮ ਨਹੀਂ ਹੋਣਾ ਤੁਹਾਡਾ ਇੱਥੇ। ਇਹ ਕਿਹੜੇ ਪਾਸੇ ਨੂੰ ਤੁਰਦੇ ਫਿਰਦੇ ਆ? ਇਹਨਾਂ ਦੇ ਵਿੱਚ ਹਉਮੈ ਦਾ ਦੌਰ ਇੰਨਾ ਆ ਜਾਂਦਾ ਹੈ। ਇੱਕ ਗੀਤ ਦੇ ਵਿੱਚ ਗੁਰਦਾਸ ਮਾਨ ਕਹਿੰਦੇ ਆ ਨਾ
ਜੀ,
ਉਹ ਕਹਿੰਦੇ ਆ, ਮੈਂ ਹੀ ਆ, ਬਸ ਮੈਂ ਹੀ ਸਭ ਕੁਝ, ਕਿਹੜਾ ਸਾਲਾ ਖੁਦਾ ਹੈ।
ਜੀ।
ਜਦੋਂ ਮੈਂ ਵੱਧ ਜੇ, ਕਾਨੂੰਨ ਪਤਾ ਨਾ ਲੱਗੇ। ਹੁਣ ਅਰਵਿੰਦ ਕੇਜਰੀਵਾਲ ਨੂੰ ਇਹ ਗੱਲ ਪੁੱਛੇ, 19 ਤਰੀਕ ਨੂੰ ਵੋਟਾਂ ਪੈਣੀਆਂ ਨੇ, 20 ਤਰੀਕ ਨੂੰ ਤੁਸੀਂ ਸੰਜੀਵ ਅਰੋੜਾ ਨੂੰ ਮੰਤਰੀ ਬਣਾ ਦੇਣਾ। ਉਹ ਭਾਈ ਸਾਹਿਬ, ਨਤੀਜਾ 23 ਜੂਨ ਨੂੰ ਆਉਣਾ ਹੈ। ਜੇ ਤੁਸੀਂ ਤਾਂ 20 ਜੂਨ ਨੂੰ ਮੰਤਰੀ ਬਣਾਤਾ, 23 ਜੂਨ ਨੂੰ ਜਿਹੜਾ ਫਤਵਾ ਲੁਧਿਆਣਾ ਵਾਸੀਆਂ ਨੇ ਉਹ ਕਿਹਦੇ ਹੱਕ 'ਚ ਦੇਣਾ ਹੈ? ਇਹ ਫਿਰ ਪ੍ਰਾਈਡ ਹਾਥੇ ਫਾਲ ਹੈ ਨਾ, ਹੰਕਾਰ ਦਾ ਸਿਰ ਨੀਵਾਂ, ਬੜਾ ਹੰਕਾਰ। ਇਹ ਉਹੀ ਅਰਵਿੰਦ ਕੇਜਰੀਵਾਲ ਨੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਕਹਿੰਦੇ ਸੀ ਦਿੱਲੀ ਦੇ ਵਿੱਚ, ਮੁਝਕੋ ਹਰਾਣੇ ਕੇ ਲੀਏ ਤੋ ਇੱਕ ਨਿਆ ਜਨਮ ਲੈਣਾ ਪੜੇਗਾ। ਜਨਮ ਵੀ ਇਹੀ ਹੈ, ਮੋਦੀ ਸਾਹਿਬ ਵੀ ਇੱਥੇ ਨੇ, ਤੁਹਾਨੂੰ ਰਿਜੈਕਟ ਕਰਤਾ ਦਿੱਲੀ ਵਾਲਿਆਂ ਨੇ। ਹੁਣ ਉਹੀ ਫਾਰਮੂਲੇ ਪੁਰਾਣੇ ਘਸੇ ਪੁਰਾਣੇ, ਕਹਿੰਦੇ ਖੌਂਸੜੇ ਬਸੰਤੇ ਹੋਰੀ ਘਰ ਨੂੰ ਆਏ।
ਇਹ ਕਿਹੜੇ ਪਾਸੇ ਕਰ ਰਹੇ ਹੋ? ਤੇ ਜਾਬਤਾ ਖਤਮ ਹੋਣਾ ਜਾ ਕੇ 25 ਜੂਨ ਨੂੰ।
ਜੀ।
ਤੁਸੀਂ ਕੋਈ ਤਬਦੀਲੀ ਕਰ ਸਕਦੇ ਹੋ, 25 ਜੂਨ ਤੋਂ ਬਾਅਦ ਕਰ ਸਕਦੇ ਹੋ, ਉਦੋਂ ਪਹਿਲਾਂ ਨਹੀਂ।
ਬਿਲਕੁਲ।
ਔਰ ਮੈਂ ਇੱਕ ਗੱਲ ਕਹਿ ਦਿਆਂ ਕੇਜਰੀਵਾਲ ਸਾਹਿਬ, ਇਹ ਪੰਜਾਬ ਦੇ ਲੋਕ ਨੇ, ਇਹ ਜਨਤਾ ਇੱਕ ਵਾਰ ਤਾਂ ਮੂਰਖ ਬਣਾ ਜਾ ਸਕਦੀ ਹੈ, ਬਾਰ-ਬਾਰ ਨਹੀਂ ਬਣਾਈ ਜਾ ਸਕਦੀ। ਨਾਲੇ ਤੁਸੀਂ ਮੂਰਖ ਨਹੀਂ ਬਣਾਇਆ ਸੀ। ਪੰਜਾਬ ਦੀ ਜਨਤਾ ਰਵਾਇਤੀ ਪਾਰਟੀਆਂ ਕਾਂਗਰਸ, ਅਕਾਲੀ, ਭਾਜਪਾ ਤੋਂ ਅੱਕੇ ਹੋਏ ਸਨ। ਤੁਹਾਨੂੰ ਮੇਰਾ ਖਿਆਲ ਇਹ ਵਹਿਮ ਦੀ ਸ਼ਿਕਾਇਤ ਹੋ ਗਈ ਕਿ ਸਾਡੀ ਹਰਮਨ ਪਿਆਰਤਾ ਬਹੁਤ ਵੱਧ ਗਈ। ਅੱਜ ਹੀ ਤੁਹਾਡੀ ਇੱਕ ਪਟਿਆਲੇ ਨਾਲ ਸੰਬੰਧਿਤ ਤੇ ਆਪਣਾ ਜਿਹੜੀ ਇੱਕ ਔਰਤ ਆਗੂ ਹੈ, ਤੁਹਾਡੀ ਸੂਬਾ ਆਗੂ ਸੀ ਪਟਿਆਲੇ ਨਾਲ ਸੰਬੰਧਿਤ ਬੀਬੀ ਪ੍ਰੀਤੀ ਮਲਹੋਤਰਾ
ਜੀ,
ਇਹ ਛੱਡ ਕੇ ਤੁਹਾਨੂੰ ਕਿਉਂ ਅਕਾਲੀ ਦਲ 'ਚ ਚਲੀ ਗਈ? ਸੁਖਬੀਰ ਸਿੰਘ ਬਾਦਲ ਨੇ ਜੁਆਇਨ ਵੀ ਕਰਾ ਲਿਆ ਉਹਨੂੰ।
ਬਿਲਕੁਲ।
ਜਦੋਂ ਇਹ ਆਗੂ ਦੂਜੀਆਂ ਪਾਰਟੀਆਂ ਦਾ ਸਾਜੋ ਸਮਾਨ ਮਿੰਟ ਮਿੰਟ ਤੇ ਲਿਆ ਕੇ ਆਪਣੇ ਵਿੱਚ ਜਮ੍ਹਾਂ ਕਰਾਉਂਦੇ ਨੇ, ਆਪਣੇ 'ਚ ਸ਼ਾਮਲ ਕਰਾਉਂਦੇ ਨੇ, ਤੇ ਦੇਖ ਲਓ ਹੁਣ ਅਰਵਿੰਦ ਕੇਜਰੀਵਾਲ ਦੀ ਕਿੱਡੀ ਕੁ ਵੱਡੀ ਕ੍ਰੈਡੀਬਿਲਟੀ ਹੋਏਗੀ। ਉਹਦੀ ਸੂਬਾ ਆਗੂ ਅਕਾਲੀ ਦਲ 'ਚ ਗਈ ਹੈ, ਕਿ ਉਹਨਾਂ ਨੂੰ ਇਹ ਗੱਲ ਦਾ ਅਸ਼ੋਰੈਂਸ ਹੋ ਗਈ ਕਿ 27 ਦੇ ਵਿੱਚ ਤਾਂ ਅਕਾਲੀ ਦਲ ਹੀ ਆ ਰਿਹਾ ਹੈ? ਇਹ ਤਾਂ ਸਮਾਂ ਦੱਸੇਗਾ ਜੀ।
ਢਿੱਲੋਂ ਸਾਹਿਬ, ਉਧਰ ਇੱਕ ਨਿੱਜੀ ਚੈਨਲ ਦੇ ਵੱਲੋਂ ਜਿਹੜਾ ਹੈ ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਦੀ ਡਾਕੂਮੈਂਟਰੀ ਜਿਹੜੀ ਹੈ ਰਿਲੀਜ਼ ਕੀਤੀ ਗਈ ਹੈ। ਇਸ ਨੂੰ ਲੈ ਕੇ ਪਰਿਵਾਰ ਦੇ ਵਿੱਚ ਕਾਫੀ ਜ਼ਿਆਦਾ ਰੋਸ ਜਤਾਇਆ ਜਾ ਰਿਹਾ ਹੈ ਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਦਾ ਕਹਿਣਾ ਹੈ ਕਿ ਜਿਹੜੀ ਡਾਕੂਮੈਂਟਰੀ ਰਿਲੀਜ਼ ਕੀਤੀ ਗਈ ਹੈ ਉਹ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਕੀਤੀ ਗਈ ਹੈ। ਹਾਲਾਂਕਿ ਡਾਕੂਮੈਂਟਰੀ ਰਿਲੀਜ਼ ਹੋਣ ਤੋਂ ਪਹਿਲਾਂ ਵੀ ਜਿਹੜਾ ਪਰਿਵਾਰ ਦੇ ਵੱਲੋਂ ਮਹਾਰਾਸ਼ਟਰ ਡੀਜੀਪੀ ਨੂੰ ਜਿਹੜਾ ਹੈ ਇੱਕ ਲੈਟਰ ਦਿੱਤਾ ਗਿਆ ਸੀ, ਕਿਉਂਕਿ ਉਹ ਨਹੀਂ ਚਾਹੁੰਦੇ ਸਨ ਕਿ ਇਹ ਡਾਕੂਮੈਂਟਰੀ ਜਿਹੜੀ ਰਿਲੀਜ਼ ਹੋਵੇ।
ਦੇਖੋ, ਜਿਹੜੀ ਉਹ ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਵੀ ਹੈ,
ਬਿਲਕੁਲ।
ਉਹਦੇ ਉੱਤੇ ਉਹਦੇ ਤਿੰਨ ਤਾਂ ਗੀਤ ਅੱਜ ਹੋ ਗਏ ਨੇ। ਇੱਕ ਹੈਗਾ 0008, ਦੂਜਾ ਨੀਲ ਤੇ ਤੀਜਾ ਹੈਗਾ ਗੇਟ ਪਾਸ।
ਜੀ ਜੀ ਜੀ।
ਨਾਲ ਕਹਿੰਦੇ ਇਹ ਡਾਕੂਮੈਂਟਰੀ ਦਸਤਾਵੇਜ਼ੀ ਫਿਲਮ ਜਾਰੀ ਕਰ ਦਿੱਤੀ ਗਈ ਹੈ ਤੇ ਸਿੱਧੂ ਮੂਸੇਵਾਲੇ ਦਾ ਪਿਤਾ ਪਰਿਵਾਰ ਮਾਨਸਾ ਦੀ ਅਦਾਲਤ ਵਿੱਚ ਚਲਿਆ ਗਿਆ। ਇਹ ਜਾਰੀ ਨਹੀਂ ਹੋਣੀ ਚਾਹੀਦੀ, ਇਹ ਜਾਰੀ ਨਹੀਂ ਹੋਣੀ ਚਾਹੀਦੀ। ਅਦਾਲਤ ਨੇ ਉਹ ਰੱਖ ਲਿਆ, ਕਹਿੰਦੇ ਸੁਣਵਾਈ ਕਰਕੇ ਅਸੀਂ ਬਾਅਦ ਦੇ ਵਿੱਚ ਦੇਖਾਂਗੇ ਕਿ ਇਹਦਾ ਕਰਨਾ ਕੀ ਹੈ।
ਬਲਕੌਰ ਸਿੰਘ ਹੋਰੀ ਕਹਿੰਦੇ ਨੇ ਕਿ ਅਸੀਂ ਬਿਲਕੁਲ ਵੀ ਇਸ ਦਸਤਾਵੇਜ਼ੀ ਫਿਲਮ ਬਾਰੇ ਨਾ ਤਾਂ ਕਿਸੇ ਨੂੰ ਆਗਿਆ ਦਿੱਤੀ ਹੈ
ਜੀ,
ਕਿਉਂਕਿ ਸਾਰੇ ਜਿਹੜੇ ਅਧਿਕਾਰ ਨੇ ਉਹ ਤਾਂ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਉਹਦੇ ਮਾਤਾ-ਪਿਤਾ ਦਾ ਬਣ ਜਾਂਦੇ ਨੇ। ਉਹਨਾਂ ਨੇ ਮਹਾਰਾਸ਼ਟਰ ਦੇ ਡੀਜੀਪੀ ਨੂੰ ਇੱਕ ਪੱਤਰ ਵੀ ਲਿਖਤਾ, ਨਾਲ ਮਾਨਸਾ ਦੀ ਅਦਾਲਤ ਦੇ ਵਿੱਚ ਦਰਖਾਸਤ ਦੇਤੀ ਹੈ ਕੇਸ ਦਾਇਰ ਕਰਨ ਵਾਸਤੇ, ਇਹਦੇ ਤੇ ਕੇਸ ਚਲਾਇਆ ਜਾਵੇ। ਹੁਣ ਦੇਖਣਾ ਹੋਵੇਗਾ ਅਦਾਲਤ ਕੋਈ ਕਦਮ ਚੁੱਕਦੀ ਹੈ, ਮਹਾਰਾਸ਼ਟਰ ਦੇ ਡੀਜੀਪੀ ਨੂੰ ਜਿਹੜੀ ਚਿੱਠੀ ਲਿਖੀ ਗਈ ਹੈ ਉਹ ਉਹਦੇ ਉੱਤੇ ਕੋਈ ਐਕਸ਼ਨ ਕਰਕੇ ਉਸ ਤੋਂ ਅੱਗੇ ਦੀ ਕੋਈ ਗੱਲ ਕਰਦੇ ਆ ਜਾਂ ਨਹੀਂ ਕਰਦੇ, ਇਹ ਸਾਰਾ ਕੁਝ ਸਾਡੇ ਸਾਹਮਣੇ ਆ ਤੇ ਭਵਿੱਖ ਦੇ ਵਿੱਚ ਪਤਾ ਲੱਗ ਜਾਵੇਗਾ, ਕਿਉਂਕਿ ਬਲਕੌਰ ਸਿੰਘ ਸਿੱਧੂ ਬਹੁਤ ਸਾਰੇ ਚੈਨਲਾਂ ਤੇ ਕਹਿ ਚੁੱਕਿਆ ਕਿ ਮੈਂ ਦਸਤਾਵੇਜ਼ੀ ਬਾਰੇ ਕੋਈ ਇਜਾਜ਼ਤ ਨਹੀਂ ਦਿੱਤੀ, ਤੇ ਫਿਰ BBC ਵਰਗਾ ਜ਼ਿੰਮੇਵਾਰ ਅਦਾਰਾ ਇਹਨੂੰ ਕਿਸ ਬਿਹਾਫ ਤੇ ਰਿਲੀਜ਼ ਕਰ ਰਿਹਾ ਹੈ, ਇਹ ਵੀ ਸੋਚਣ ਵਾਲੀ ਗੱਲ ਹੈ।
ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਕਾਂਗਰਸ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਦੇ ਵੱਲੋਂ ਜਿਹੜੀ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਿਹੜੀ ਹੈ ਇੱਕ ਚਿੱਠੀ ਲਿਖੀ ਗਈ ਹੈ, ਪੱਤਰ ਲਿਖਿਆ ਗਿਆ, ਜਿਹਦੇ ਵਿੱਚ ਉਹਨਾਂ ਨੇ ਪਛੜੇ ਵਰਗਾਂ ਦੇ ਵਿਦਿਆਰਥੀਆਂ ਦੇ ਲਈ ਸਕਾਲਰਸ਼ਿਪ ਨਾ ਦੇਣ ਦਾ ਇੱਕ ਗੰਭੀਰ ਆਰੋਪ ਲਗਾਇਆ।
ਬਿਲਕੁਲ ਉਹ ਲਾਇਆ। ਇੱਕ ਪਿਛਲੀ ਗੱਲ ਦੇ ਵਿੱਚ ਮੈਂ ਥੋੜ੍ਹਾ ਜਿਹਾ ਵਾਧਾ ਕਰ ਦਿਆਂ ਜਾਣਕਾਰੀ ਇਹ ਪਤਾ ਲੱਗੀ ਹੈ ਕਿ ਬੰਬੇ ਦੇ ਇੱਕ ਸਿਨੇਮਾ ਘਰ ਦੇ ਵਿੱਚ ਇਹ ਦਸਤਾਵੇਜ਼ੀ ਚਲਾਉਣੀ ਸੀ, ਪਰ ਜਦੋਂ ਇਹਦਾ ਰੌਲਾ ਪੈ ਗਿਆ, ਚਿੱਠੀ ਚਲੀ ਗਈ, ਪਤਾ ਲੱਗਾ ਵੀ ਸ਼ਾਇਦ ਹਾਲ ਦੀ ਘੜੀ ਉਹਨਾਂ ਨੇ ਇਹ ਫੈਸਲਾ ਵਾਪਸ ਲੈ ਲਿਆ।
ਜੀ। ਜੀ
ਉੱਥੇ ਜਿਹੜਾ ਰਾਹੁਲ ਗਾਂਧੀ ਦੀ ਤੁਸੀਂ ਮਾਮਲਾ ਕਰਦੇ ਹੋ,
ਜੀ,
ਵਿਦਿਆਰਥੀਆਂ ਦੀ ਜਿਹੜੀ ਸਕਾਲਰਸ਼ਿਪ ਯੋਜਨਾ ਹੈ, ਉਹ ਕਹਿੰਦੇ ਕਿ ਇਹਦੇ ਵਿੱਚ ਇੱਕ ਤਾਂ ਦੇਰੀ ਬਹੁਤ ਹੋ ਰਹੀ ਹੈ।
ਜੀ।
ਪੋਸਟ ਮੈਟ੍ਰਿਕ ਸਕਾਲਰਸ਼ਿਪ, ਉਹ ਕਹਿੰਦੇ ਕਿ ਉਹਨਾਂ ਨੇ ਗੱਲ ਕੀਤੀ ਹੈ ਬਿਹਾਰ ਦੇ ਇੱਕ ਹੋਸਟਲ ਦੀ। ਕਹਿੰਦੇ ਕਦੇ ਮੋਦੀ ਸਾਹਿਬ ਤੁਹਾਡੇ ਅਸ਼ੀਰਵਾਦ ਵਾਲੇ ਨਿਤੀਸ਼ ਕੁਮਾਰ ਦੀ ਸਰਕਾਰ ਆ ਬਿਹਾਰ ਦੇ ਵਿੱਚ,
ਜੀ,
ਕਦੇ ਜਾ ਕੇ ਤੁਸੀਂ ਉੱਥੋਂ ਦਾ ਹੋਸਟਲ ਚੈੱਕ ਕੀਤਾ? ਅੱਧੀ ਦਰਜਨ ਤੋਂ ਵੱਧ ਵੱਧ ਵਿਦਿਆਰਥੀ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਰਹਿੰਦੇ ਨੇ ਔਰ ਉਹਨਾਂ ਦੇ ਸਿੱਖਿਆ 'ਚ ਰੁਕਾਵਟ ਹੈ, ਕਿਉਂਕਿ ਉਹ ਦਰਭੰਗਾ ਵਿੱਚ ਜਿਹੜਾ ਅੰਬੇਦਕਰ ਹੋਸਟਲ ਹੈ ਉਹਨੂੰ ਦੇਖਣ ਵੀ ਗਏ ਸਨ ਰਾਹੁਲ ਗਾਂਧੀ ਆਪਦੇ ਦੌਰੇ ਤੇ।
ਜੀ ਜੀ,
ਉਹ ਕਹਿੰਦੇ ਉੱਥੋਂ ਦੀਆਂ ਲਾਇਬ੍ਰੇਰੀਆਂ ਦੇ ਵਿੱਚ ਕੋਈ ਇੰਟਰਨੈਟ ਦੀ ਸਹੂਲਤ ਹੀ ਨਹੀਂ। ਅੱਜ ਕੱਲ੍ਹ ਦੁਨੀਆ ਤਾਂ ਚੰਦ ਕ੍ਰਾਸ ਕਰ ਗਿਆ।
ਬਿਲਕੁਲ।
ਤੇ ਦਾਅਵਾ ਉੱਥੋਂ ਦਾ ਜਿਹੜਾ ਸੁਸ਼ਾਸਨ ਬਾਬੂ ਹੈ ਨਤੀਸ਼ ਕੁਮਾਰ, ਉਹ ਬਹੁਤ ਵੱਡੇ ਵੱਡੇ ਕਰਦਾ, ਜਿਹਦੇ ਬਾਰੇ ਸਾਬਕਾ ਮੁੱਖ ਮੰਤਰੀ ਤੇ ਕੇਂਦਰੀ ਮੰਤਰੀ ਲਾਲੂ ਪ੍ਰਸਾਦ ਯਾਦਵ ਦੇ ਬੇਟੇ ਤੇਜਸਵੀ ਯਾਦਵ ਨੇ ਪਿਛਲੀਆਂ ਚੋਣਾਂ 'ਚ ਕਹਿਤਾ ਸੀ ਕਿ ਮੋਦੀ ਜੀ, ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਪਰ ਇਸ ਗੱਲ ਦਾ ਵਾਅਦਾ ਕਰਕੇ ਦਿਓ ਕਿ ਮੇਰਾ ਚਾਚਾ ਨਤੀਸ਼ ਕੁਮਾਰ ਅੱਜ ਤੋਂ ਬਾਅਦ ਦਲ ਬਦਲੀ ਨਹੀਂ ਕਰੇਗਾ, ਕਿਸੇ ਪਾਰਟੀ 'ਚ ਛੱਡ ਕੇ ਨਹੀਂ ਜਾਏਗਾ। ਉਸ ਬਾਰੇ ਉਹਨਾਂ ਨੇ ਕਿਹਾ, 3 ਸਾਲਾਂ ਤੋਂ ਸਕਾਲਰਸ਼ਿਪ ਪੋਰਟਲ ਕੰਮ ਹੀ ਨਹੀਂ ਕਰ ਰਿਹਾ ਤੁਹਾਡਾ। 21-22 ਵਿੱਚ ਕਿਸੇ ਵਿਦਿਆਰਥੀ ਨੂੰ ਸਕਾਲਰਸ਼ਿਪ ਨਹੀਂ ਮਿਲੀ, ਉਸ ਤੋਂ ਬਾਅਦ ਵੀ ਨਹੀਂ ਮਿਲੀ। ਦਲਿਤ ਵਿਦਿਆਰਥੀਆਂ ਦੀ ਗਿਣਤੀ ਅੱਧੀ ਰਹਿ ਗਈ। 23 ਵਿੱਚ 1.36 ਲੱਖ ਤੋਂ ਵਿੱਤੀ ਸਾਲ 24 ਵਿੱਚ 0.29 ਲੱਖ ਰਹਿ ਗਈ। ਵਿਦਿਆਰਥੀਆਂ ਦੀ ਸ਼ਿਕਾਇਤ ਹੈ ਕਿ ਸਕਾਲਰਸ਼ਿਪ ਰਕਮ ਕਿਸੇ ਅਪਮਾਨਜਨਕ ਤਰੀਕੇ ਤੋਂ ਘੱਟ ਨਹੀਂ ਹੈ। ਤੇ ਉਹਨਾਂ ਨੇ ਜਿਹੜਾ ਕਿਹਾ ਕਿ ਇਹਨਾਂ ਦਲਿਤ ਵਿਦਿਆਰਥੀਆਂ ਦੇ ਨਾਲ ਕੋਝਾ ਮਜ਼ਾਕ ਕੀਤਾ ਜਾ ਰਿਹਾ ਹੈ। ਤੇ ਮੋਦੀ ਸਾਹਿਬ, ਤੁਹਾਡੀ ਸਰਕਾਰ ਦੇ 11 ਸਾਲ ਹੋ ਗਏ ਨੇ, ਜਿਹੜੀ ਇਹ ਪ੍ਰਾਪਤੀ ਹੈ ਇਹਦੇ ਬਾਰੇ ਫਿਰ ਕੀ ਕਹੋਗੇ?
ਜੀ।
ਮੇਰਾ ਖਿਆਲ ਪ੍ਰਧਾਨ ਮੰਤਰੀ ਦੇ ਕੋਲ ਵੀ ਇਹਨਾਂ ਅੰਕੜਿਆਂ ਆਧਾਰਿਤ ਦਸਤਾਵੇਜ਼ਾਂ ਦੇ ਉੱਤੇ ਕੋਈ ਜਵਾਬ ਨਹੀਂ ਹੋਵੇਗਾ ਜੀ।
ਢਿੱਲੋਂ ਸਾਹਿਬ, ਪੰਜਾਬ ਸਰਕਾਰ ਦਾ ਜਿਹੜਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ, ਪੰਜਾਬ ਸਰਕਾਰ ਨੇ ਜਿਹੜਾ HDFC bank ਨੂੰ ਡੀ ਇੰਪੈਨਲ ਕਰ ਦਿੱਤਾ ਹੈ। ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਦਾ ਹੁਣ HDFC bank ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੋਵੇਗਾ।
ਪਿਛਲੇ ਲੰਬੇ ਸਮੇਂ ਤੋਂ ਜਿਹੜਾ HDFC bank ਹੈ
ਜੀ,
ਇਹਦਾ ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਨਾਲ ਬਹੁਤ ਜ਼ਿਆਦਾ ਰਲੇਵਾਂ ਸੀ।
ਜੀ ਜੀ।
ਪਿਛਲੇ ਸਮੇਂ 'ਚ ਦੇਖੋ, ਜਦੋਂ ਇੱਥੇ ਸਾਡੇ ਕੁਝ ਫੌਜੀ ਭਰਾ ਸ਼ਹੀਦ ਹੋਏ ਜਾਂ ਦੂਜਾ ਜਾਂ ਪੁਲਿਸ ਕਰਮਚਾਰੀ, ਵਾਅਦੇ ਦੇ ਮੁਤਾਬਕ ਜਿੰਨਾ ਰਕਮ ਸਰਕਾਰ ਦਿੰਦੀ ਸੀ ਤੇ HDFC ਵੀ ਆਪਣੇ ਵੱਲੋਂ ਦਿੰਦਾ ਸੀ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਵੇਤਨ ਵਗੈਰਾ ਸਾਰਾ HDFC ਰਾਹੀਂ ਹੁੰਦਾ ਸੀ।
ਜੀ।
ਤਾਂ ਹੁਣ ਪੰਜਾਬ ਸਰਕਾਰ ਨੇ ਇਸ HDFC bank ਦੇ ਪੋਰਟਲ ਨੂੰ ਇਹਨੂੰ ਪੈਨਲ ਚੋਂ ਬਾਹਰ ਕੱਢਤਾ। ਇਹ ਪੰਜਾਬ ਸਰਕਾਰ ਦੇ ਹੁਣ ਪੈਨਲ 'ਚ ਨਹੀਂ ਰਿਹਾ। ਭਵਿੱਖ ਦੇ ਵਿੱਚ ਪੰਜਾਬ ਸਰਕਾਰ ਦਾ ਇਸ ਬੈਂਕ ਰਾਹੀਂ ਕਿਸੇ ਕਿਸਮ ਦਾ ਕੋਈ ਆਦਾਨ ਪ੍ਰਦਾਨ ਨਹੀਂ ਕਰਿਆ ਕਰੇਗਾ।
ਢਿੱਲੋਂ ਸਾਹਿਬ, ਉੱਧਰ ਜਿਹੜਾ ਹੈ ਮਨਪ੍ਰੀਤ ਸਿੰਘ ਇਆਲੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ, ਜਿਹਦੇ ਵਿੱਚ ਉਹਨਾਂ ਨੇ ਪਰਉਪਕਾਰ ਸਿੰਘ ਘੁੰਮਣ ਦੇ ਵੱਲੋਂ ਦਿੱਤੇ ਗਏ ਬਿਆਨਾਂ ਤੇ ਕਿਹਾ ਹੈ ਕਿ ਉਹਨਾਂ ਨੂੰ ਜਿਹੜੀ ਹੈ ਬਿਆਨਬਾਜ਼ੀਆਂ ਦਾ ਦੌਰ ਛੱਡ ਕੇ ਚੋਣਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਨਹੀਂ ਤਾਂ ਜਿਹੜਾ ਇਹ ਇਲਜ਼ਾਮ ਹੈ ਉਹ ਵੀ ਉਹਨਾਂ ਦੇ ਸਿਰ ਤੇ ਆਵੇਗਾ।
ਦੇਖੋ, ਚੋਣਾਂ ਦਾ ਸਮਾਂ ਚੱਲਦਾ, ਸਾਰੀਆਂ ਪਾਰਟੀਆਂ ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਲਾ ਰਹੀਆਂ ਨੇ।
ਜੀ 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 ਜੀ।
ਜਿਹੜਾ ਪਰਉਪਕਾਰ ਸਿੰਘ ਘੁੰਮਣ ਹੈ, ਕਿਉਂਕਿ ਪਹਿਲਾਂ ਮਨਪ੍ਰੀਤ ਬਾਦਲ, ਮਨਪ੍ਰੀਤ ਸੌਰੀ ਇਆਲੀ ਵੀ ਤਾਂ ਅਕਾਲੀ ਦਲ ਦੇ ਵਿੱਚ ਹੀ ਸਨ
ਜੀ,
ਫਿਰ ਉਹ ਸੁਧਾਰ ਲਹਿਰ ਤੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਬਣੇ। ਇਹਨਾਂ ਨੇ ਪਰਉਪਕਾਰ ਸਿੰਘ ਘੁੰਮਣ ਸਾਹਿਬ ਨੇ ਉਹਦੇ ਉੱਤੇ ਨਿੱਜੀ ਤੌਰ ਤੇ ਕਈ ਤਰ੍ਹਾਂ ਦੇ ਦੋਸ਼ ਲਾਏ ਆ, ਜਿਹਨੂੰ ਆੜੇ ਹੱਥੀਂ ਲੈਂਦਿਆਂ ਮਨਪ੍ਰੀਤ ਇਆਲੀ ਸਾਹਿਬ ਨੇ ਕਿਹਾ ਕਿ ਤੁਸੀਂ ਦੋਸ਼ ਕਿਵੇਂ ਲਾ ਸਕਦੇ ਹੋ? ਉਹ ਕਹਿੰਦੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਭਰਤੀ ਕਮੇਟੀ ਦਾ ਮੈਂਬਰ ਬਣਿਆ। ਪਹਿਲਾਂ ਮੈਂ ਸਰਦਾਰ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਵਿੱਚ ਬਣੀ ਹੋਈ ਜਿਹੜੀ ਕਮੇਟੀ ਸੁਖਬੀਰ ਸਿੰਘ ਬਾਦਲ ਨੇ ਬਣਾਈ ਸੀ, ਉਹਦਾ ਮੈਂਬਰ ਵੀ ਸੀਗਾ। ਉਹ ਕਹਿੰਦੇ ਅਸੀਂ ਤਾਂ ਸਿਰਫ ਇੱਥੇ ਭਰਤੀ ਮੁਹਿੰਮ ਇਸ ਕਰਕੇ ਨਹੀਂ ਕੀਤੀ, ਹਾਲਾਂਕਿ ਲੋਕ ਸਾਨੂੰ ਕਹਿੰਦੇ ਆ ਕਿ ਚੋਣਾਂ ਚੱਲਦੀਆਂ ਨੇ, ਚੋਣਾਂ ਦੇ ਵਿੱਚ ਕੱਲ੍ਹ ਨੂੰ ਸਾਨੂੰ ਚੋਣ ਕਮਿਸ਼ਨ ਕਿੰਤੂ ਕਰੇ, ਅਸੀਂ ਇਸ ਕਰਕੇ ਇਸ ਖੇਤਰ ਦੇ ਵਿੱਚ ਭਰਤੀ ਨਹੀਂ ਕੀਤੀ।
ਜੀ ਜੀ,
ਆ 19 ਤਰੀਕ ਲੰਘ ਲੈਣ ਦਿਓ, ਫਿਰ ਅਸੀਂ ਜਾ ਜਾ ਕੇ ਇੱਥੇ ਭਰਤੀ ਵੀ ਕਰਾਂਗੇ। ਤੁਸੀਂ ਜੋ ਕਰਨਾ ਆਪਦਾ ਕਰਦੇ ਰਹੋ। ਜੀ।
ਢਿੱਲੋਂ ਸਾਹਿਬ, ਉੱਧਰ ਗੱਲ ਕੀਤੀ ਜਾਵੇ ਅਮਰੀਕਾ ਦੇ ਨਿਊ ਜਰਸੀ ਹਵਾਈ ਅੱਡੇ ਉੱਤੇ ਇੱਕ ਭਾਰਤੀ ਵਿਦਿਆਰਥੀ ਦੇ ਨਾਲ ਜਿਹੜਾ ਕਿਹਾ ਜਾ ਰਿਹਾ ਹੈ ਕਿ ਕੁਝ ਬਦਸਲੂਕੀ ਕਰਨ ਦਾ ਮਾਮਲਾ ਸਾਹਮਣੇ ਆਇਆ ਸੀਗਾ, ਤੇ ਇਹ ਬਦਸਲੂਕੀ ਜਿਹੜੀ ਕੀਤੀ ਗਈ ਸੀ ਅੰਬੈਸੀ ਦੇ ਵੱਲੋਂ, ਇਸ ਦੀ ਵੀਡੀਓ ਵੀ ਜਿਹੜੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ, ਤੇ ਇਹ ਵੀਡੀਓਜ਼ ਨੂੰ ਦੇਖ ਕੇ ਭਾਰਤੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀਗਾ। ਪਰ ਦੂਜੇ ਪਾਸੇ ਨਵਾਂ ਮੋੜ ਉਦੋਂ ਆਇਆ ਜਦੋਂ ਇਸ ਉੱਤੇ ਭਾਰਤੀ ਕੌਂਸਲੇਟ ਦਾ ਨਵਾਂ ਬਿਆਨ ਸਾਹਮਣੇ ਆਇਆ।
ਜਿਹੜਾ ਇਹ ਨੌਜਵਾਨ ਉੱਥੇ ਗਿਆ ਹੋਇਆ ਹੈ
ਜੀ,
ਕਿਉਂਕਿ ਡੋਨਾਲਡ ਟਰੰਪ ਰਾਸ਼ਟਰਪਤੀ ਅਮਰੀਕਾ ਨੇ ਇਹ ਕਿਹਾ ਸੀ ਕਿ ਜਿਹੜੇ ਬੰਦੇ ਗਲਤ ਤਰੀਕੇ ਨਾਲ ਇੱਥੇ ਆਏ ਨੇ, ਉਹਨਾਂ ਦੇ ਕੋਲ ਗਲਤ ਵੀਜ਼ੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਜੀ।
ਜਦੋਂ ਇਹਦੀ ਵਿਸਥਾਰ ਦੇ ਵਿੱਚ ਜਾਣਕਾਰੀ ਪ੍ਰਾਪਤ ਕੀਤੀ ਗਈ ਤਾਂ ਪਤਾ ਲੱਗਿਆ ਕਿ ਹਰਿਆਣੇ ਦਾ ਰਹਿਣ ਵਾਲਾ ਹੈ ਔਰ ਇਹ ਨਿਊ ਜਰਸੀ ਦੇ ਨਿਊਯਾਰਕ ਹਵਾਈ ਅੱਡੇ ਤੋਂ ਹਿਰਾਸਤ ਵਿੱਚ ਲਿਆ ਸੀ।
ਇਹਦਾ ਹਰਿਆਣੇ ਨਾਲ ਸੰਬੰਧਿਤ ਹੈ। ਇਹ ਕਿਸੇ ਕਾਨੂੰਨਨ ਵੀਜ਼ੇ ਦੇ ਤਹਿਤ ਨਹੀਂ ਆਇਆ, ਗੈਰ ਕਾਨੂੰਨੀ ਤਰੀਕੇ ਨਾਲ ਆਇਆ। ਜਿਹਨੂੰ ਉਹ ਲੱਭਦੇ ਫਿਰਦੇ ਸੀ, ਸ਼ਾਇਦ ਉਹ ਹਸਪਤਾਲ ਦੇ ਵਿੱਚ ਦਾਖਲ ਹੈ, ਕਿਉਂਕਿ ਉਹਦੇ ਨਾਲ ਖਾਸਾ ਜਿਹੜਾ ਵਿਹਾਰ ਹੋਇਆ ਸੀ। ਅਮਰੀਕਾ ਦੇ ਅਧਿਕਾਰੀਆਂ ਨੇ ਕਹਿਤਾ ਕਿ ਇਹ ਹਸਪਤਾਲ 'ਚ ਜੇ ਦਾਖਲ ਹੈ ਤਾਂ ਬਕਾਇਦਾ ਤੌਰ ਦੇ ਉੱਤੇ ਜਦੋਂ ਇਹ ਸਿਹਤਯਾਬ ਹੋ ਗਿਆ, ਇਹਨੂੰ ਬਾਇੱਜ਼ਤ ਭਾਰਤ ਵੱਲ ਤੋਰ ਦਿੱਤਾ ਜਾਵੇਗਾ। ਅਸੀਂ ਫੇਰ ਵਾਰ-ਵਾਰ ਕਹਿੰਦੇ ਹਾਂ, ਇਹਦੇ ਵਾਸਤੇ ਸਾਡੀਆਂ ਸਰਕਾਰਾਂ ਵੀ ਪਹਿਲੇ ਨੰਬਰ ਤੇ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਇਹਨਾਂ ਦੇ ਇੱਥੇ ਪ੍ਰਬੰਧ ਨਹੀਂ ਕੀਤੇ। ਤੇ ਹੁਣ ਤਾਂ ਇਹ ਨਵਾਂ ਚੰਦ ਚੜਾਉਣ ਲੱਗੇ ਵੇ ਨੇ। ਜਿੱਥੇ ਜਿੱਥੇ ਆਬਾਦੀ ਜ਼ਿਆਦਾ ਹੈ, ਕਹਿੰਦੇ 543 ਤੋਂ ਸੀਟਾਂ ਵਧਾ ਕੇ 846 ਕਰ ਦੇਣੀਆਂ ਨੇ। ਸਾਡੇ ਦੱਖਣ ਦੇ ਕੁਝ ਸੂਬਿਆਂ ਨੇ ਰੋਸ ਪ੍ਰਗਟਾਇਆ ਹੈ ਕਿ ਅਸੀਂ ਆਬਾਦੀ ਕੰਟਰੋਲ ਵਿੱਚ ਰੱਖ ਲਈ, ਸਾਡਾ ਇਹ ਕਸੂਰ ਹੈ।
ਬਿਲਕੁਲ
ਇਹ ਚੀਜ਼ ਨੂੰ ਲੈ ਕੇ ਕਈ ਤਰ੍ਹਾਂ ਦੇ ਬਿਆਨਾਤ ਆ ਰਹੇ ਨੇ ਜੀ।
ਦੂਜੇ ਪਾਸੇ ਗੱਲ ਕਰੀ ਜਾਵੇ, ਵਾਹਨ ਚਾਲਕਾਂ ਦੇ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਨੰਗਲ ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਇੱਕ ਅਹਿਮ ਫੈਸਲਾ ਲਿਆ ਗਿਆ ਹੈ। ਜੋ ਵੀ ਹਿਮਾਚਲ ਤੋਂ ਪੰਜਾਬ ਦੇ ਵਿੱਚ ਵਾਹਨ ਆਣਗੇ, ਉਹਨਾਂ ਦੇ ਉੱਤੇ ਜਿਹੜਾ ਹੈ ਟੈਕਸ ਲਗਾਇਆ ਜਾਵੇਗਾ, ਐਂਟਰੀ ਟੈਕਸ ਲਗਾਇਆ ਜਾਵੇਗਾ। ਆਖਿਰਕਾਰ ਇਸ ਪਿੱਛੇ ਕੀ ਸਾਰਾ ਮਾਮਲਾ ਹੈ?
ਜਦੋਂ ਅਸੀਂ ਕਿਸੇ ਵੀ ਰਸਤੇ ਤੋਂ ਹਿਮਾਚਲ ਦੇ ਵਿੱਚ ਦਾਖਲ ਹੁੰਨੇ ਆ ਤਾਂ ਟੋਲ ਟੈਕਸ ਤੋਂ ਇਲਾਵਾ ਹਿਮਾਚਲ ਵਾਲੇ ਸਾਤੋਂ ਦਾਖਲਾ ਫੀਸ ਵਸੂਲਦੇ ਆ। ਕਿਸੇ ਵੇਲੇ 20 ਕੁ ਰੁਪਏ ਹੁੰਦੀ ਸੀ, ਅੱਜ ਕੱਲ੍ਹ ਸ਼ਾਇਦ ਇਹ 40, 50 ਜਾਂ 100 ਰੁਪਏ ਤੱਕ ਪਹੁੰਚ ਗਈ ਹੈ। ਕਰੋੜਾਂ ਟੈਕਸ ਇਕੱਤਰ ਕਰਦੇ ਆ। ਇਹ ਵਾਹਵਾ ਲੰਬੇ ਸਮੇਂ ਤੋਂ ਚੱਲਦਾ ਸੀ ਵੀ ਜੇ ਉਹ ਟੈਕਸ ਇਕੱਤਰ ਕਰਦੇ ਆ ਤਾਂ ਪੰਜਾਬ ਵਾਲੇ ਕਿਉਂ ਨਹੀਂ?
ਜੀ
ਇਹਦੇ ਵਿੱਚ ਪਹਿਲ ਕਦਮੀ ਕੀਤੀ ਹੈ ਨਗਰ ਕੌਂਸਲ ਨੰਗਲ ਨੇ, ਕਿਉਂਕਿ ਕੁਝ ਖੇਤਰ ਨੇ ਜਿੱਥੋਂ ਪੰਜਾਬ ਵਿੱਚ ਇਹ ਗੱਡੀਆਂ ਦਾਖਲ ਹੁੰਦੀਆਂ ਨੇ, ਉਹਦੇ ਵਿੱਚੋਂ ਨੰਗਲ ਵੀ ਇੱਕ ਹੈ, ਜਿਹੜਾ ਨੰਗਲ ਡੈਮ ਵਾਲੀ ਸੜਕ ਦੇ ਰਾਹੀਂ ਨੰਗਲ ਵਾਲੇ ਪਾਸਿਓਂ ਆਉਂਦੇ ਆ ਨਾ, ਡੈਮ ਵਾਲੇ ਪਾਸਿਓਂ ਹਿਮਾਚਲ ਚੋਂ ਨੰਗਲ 'ਚ ਦਾਖਲ ਕਰਦੇ ਆ। ਪੰਜਾਬ ਤੇ ਨਹੀਂ ਹੋਵੇਗਾ, ਇਹ ਗੱਲ ਬੜੀ ਕਲੀਅਰ ਹੈ। ਜਿਹੜੀਆਂ ਗੱਡੀਆਂ ਹਿਮਾਚਲ ਰਜਿਸਟ੍ਰੇਸ਼ਨ ਦੀਆਂ ਪੰਜਾਬ 'ਚ ਦਾਖਲ ਹੋਣਗੀਆਂ, ਨੰਗਲ ਨਗਰ ਕੌਂਸਲ ਉਹਨਾਂ ਤੋਂ ਜੋ ਵੀ ਉਹ ਪ੍ਰਤੀ ਵਾਹਨ ਇਹ ਪੈਸਾ ਲਾਏਗੀ, ਉਹਦੀ ਵਸੂਲ ਕੀਤੀ ਜਾਵੇਗੀ। ਇਹ ਮੈਂ ਸਮਝਦਾ ਕਿ ਚੰਗਾ ਕਦਮ ਹੈ, ਕੋਈ ਮਾੜੀ ਗੱਲ ਨਹੀਂ। ਜੇ ਉਹ ਸਾਤੋਂ ਵਸੂਲਦੇ ਆ ਤਾਂ ਅਸੀਂ ਕਿਉਂ ਨਾ ਵਸੂਲੀਏ?
ਬਿਲਕੁਲ।
ਤਾਂ ਇਹ ਨਗਰ ਕੌਂਸਲ ਦਾ ਕਦਮ ਚੰਗਾ ਹੈ।
ਇਹ ਕਈ ਹੋਰ ਖੇਤਰ ਨੇ, ਜਿਵੇਂ ਚੰਡੀਗੜ੍ਹ ਤੋਂ ਜਿਹੜੀ ਬੱਦੀ ਨੂੰ ਸੜਕ ਜਾਂਦੀ ਹੈ, ਉਧਰੋਂ ਫਰਕ ਹੈਗਾ। ਜਿਹੜੀ ਸ਼ਿਮਲੇ ਵਾਲੇ ਪਾਸਿਓਂ ਸੜਕ ਆਉਂਦੀ ਹੈ, ਉੱਥੇ ਰਾਹ ਦੇ ਵਿੱਚ ਹਰਿਆਣਾ ਹੈ। ਕੀ ਫਿਰ ਹਰਿਆਣੇ ਵਾਲੇ ਵੀ ਭਵਿੱਖ ਦੇ ਵਿੱਚ ਇਹਨਾਂ ਤੋਂ ਇਹ ਦਾਖਲਾ ਟੈਕਸ ਲੈਣਗੇ ਤੇ ਫਿਰ ਗਾਹਾਂ ਪੰਜਾਬ ਵੀ ਲਵੇਗਾ? ਇਹ ਪਤਾ ਨਹੀਂ। ਪਰ ਜਿਹੜੀ ਨੰਗਲ ਵਾਲੀ ਐਂਟਰੀ ਹੈ, ਉਹ ਸਿੱਧੀ ਹਿਮਾਚਲ ਤੋਂ ਪੰਜਾਬ ਵਾਲੇ ਪਾਸੇ ਨੂੰ ਹੈ। ਇਸੇ ਤਰ੍ਹਾਂ ਜੇ ਅੱਗੇ ਚੱਲ ਜਾਓ ਤੁਸੀਂ ਤਾਂ ਕੀਰਤਪੁਰ ਸਾਹਿਬ ਵਿਖੇ ਵੀ ਸਿੱਧੀ ਹਿਮਾਚਲ ਦੀ ਐਂਟਰੀ ਪੰਜਾਬ ਚ ਆਉਂਦੀ ਹੈ। ਕੀ ਉਹ ਵੀ ਵਸੂਲਣਗੇ?
ਬਿਲਕੁਲ।
ਇਹ ਤਾਂ ਅਗਲਾ ਸਮਾਂ ਦੱਸੇਗਾ। ਜਾਂ ਤੀਜਾ, ਜੇ ਅਸੀਂ ਰੋਪੜ ਤੋਂ ਪਰੇ ਨੰਗਲ ਵੱਲ ਨੂੰ ਜਾਈਏ ਤਾਂ ਇੱਕ ਦਾਖਲਾ ਜਿਹੜਾ ਹੈਗਾ ਰੋਪੜ ਟੱਪ ਕੇ ਅੱਗੇ ਜਿਹੜਾ ਆਉਂਦਾ ਹਿਮਾਚਲ ਤੋਂ, ਜਿਹੜੀ ਸੜਕ ਸਿੱਧੀ ਜਾਂਦੀ ਹੈ ਇੱਧਰ ਸੱਜੇ ਨਾਲਾਗੜ੍ਹ ਵੱਲ ਨੂੰ, ਤੇ ਫਿਰ ਉੱਥੇ ਵੀ ਲੱਗੇਗਾ, ਪੰਜਾਬ ਉੱਥੇ ਹੀ ਵਸੂਲੇਗਾ। ਇਹ ਅਜੇ ਸਪਸ਼ਟ ਹੋਣਾ ਬਾਕੀ ਹੈ ਕਿ ਇੱਕ ਥਾਂ ਤੇ ਕੀਤਾ ਜਾ ਰਿਹਾ ਹੈ ਜਾਂ ਪੰਜਾਬ ਦੀ ਸਰਕਾਰ ਵੱਖ-ਵੱਖ ਥਾਵਾਂ ਤੇ ਵੀ ਵਸੂਲਣਾ ਸ਼ੁਰੂ ਕਰ ਦੇਵੇਗੀ। ਜੀ।
ਢਿੱਲੋਂ ਸਾਹਿਬ, ਦੇਸ਼ ਭਰ ਦੇ ਵਿੱਚ ਗਰਮੀ ਨੇ ਰਿਕਾਰਡ ਤੋੜਿਆ ਹੋਇਆ ਹੈ। ਲੋਕ ਜਿਹੜੇ ਨੇ ਘਰ ਤੋਂ ਬਾਹਰ ਨਿਕਲਣ ਦੇ ਲਈ ਵੀ 100 ਵਾਰ ਸੋਚ ਰਹੇ ਨੇ। ਇਸ ਦੇ ਵਿਚਾਲੇ ਟੈਂਪਰੇਚਰ ਵੀ ਬਹੁਤ ਹਾਈ ਹੈ, ਜਿਸ ਕਾਰਨ ਲੋਕਾਂ ਨੂੰ ਘਰੋਂ ਨਿਕਲਣਾ ਔਖਾ ਹੋਇਆ ਪਿਆ। ਪਰ ਇਸ ਵਿਚਕਾਰ ਜਿਹੜਾ ਕਿਹਾ ਜਾ ਰਿਹਾ ਹੈ, ਵੱਧ ਰਹੀ ਤਪਸ਼ ਦੇ ਕਾਰਨ ਕਹਿ ਰਹੇ ਹੈ ਕਿ ਦਿੱਲੀ ਦੀ ਜਿਹੜੀ ਹਵਾ ਹੈ ਉਹ ਇਸ ਸਮੇਂ ਬਹੁਤ ਖਰਾਬ ਹੋ ਗਈ ਹੈ।
ਇਸ ਵੇਲੇ ਕਈ ਖੇਤਰਾਂ ਦੇ ਵਿੱਚ 43 44, ਕਈ ਖੇਤਰਾਂ ਦੇ ਵਿੱਚ 47 ਤੱਕ ਤਾਪਮਾਨ ਜਾ ਪਹੁੰਚਿਆ।
ਬਿਲਕੁਲ ਬਿਲਕੁਲ।
ਦਿੱਲੀ ਦੇ ਵਿੱਚ ਵੀ ਤਾਪਮਾਨ ਉਤਲੇ ਪੱਧਰ ਤੇ ਹੈ।
ਜੀ।
ਤੇ ਜਦੋਂ ਤਾਪਮਾਨ ਬਹੁਤ ਜ਼ਿਆਦਾ ਵੱਧ ਜਾਂਦਾ, ਜਿਹੜੀਆਂ ਦਿੱਲੀ ਦੇ ਵਿੱਚ ਇਮਾਰਤਾਂ ਦੀ ਉਸਾਰੀ ਹੁੰਦੀ ਹੈ, ਉਹਨਾਂ ਦੇ ਕਾਰਨ ਗਰਦ ਦੇ ਜਿਹੜੇ ਪਾਰਟੀਕੂਲਰ ਨੇ, ਕਣ ਨੇ,
ਜੀ,
ਉਹਨਾਂ ਦੇ ਵਿੱਚ ਇਜ਼ਾਫਾ ਹੋ ਜਾਂਦਾ ਹੈ। ਤੇ ਜਿਹੜੀ ਦਿੱਲੀ ਦੀ ਆਬੋ ਹਵਾ, ਉਹ ਤਾਪਮਾਨ ਦੇ ਵਾਧੇ ਕਾਰਨ ਕਾਫੀ ਜ਼ਿਆਦਾ ਦੂਸ਼ਿਤ ਹੋ ਚੁੱਕੀ ਹੈ। ਤੇ ਪੰਜਾਬ ਦੇ ਵਿੱਚ ਅਜੇ 4-5 ਦਿਨ ਕਿਸੇ ਕਿਸਮ ਦੀ ਕੋਈ ਰਾਹਤ ਦੀ ਸੰਭਾਵਨਾ ਨਜ਼ਰ ਨਹੀਂ ਆਉਂਦੀ। ਤੇ ਜਦੋਂ ਇਹ ਸੰਭਾਵਨਾ ਹੀ ਨਹੀਂ ਨਜ਼ਰ ਆਉਂਦੀ, ਤਾਂ ਇਸ ਮਾਮਲੇ ਦੇ ਵਿੱਚ ਜਿਹੜਾ ਤਾਪਮਾਨ ਅਜੇ ਆਪਣੇ ਰੰਗ ਹੋਰ ਦਿਖਾਏਗਾ। ਝੋਨੇ ਦੀ ਲੁਆਈ ਵੀ ਸਿਖਰਾਂ ਤੇ ਹੋ ਗਈ ਹੈ। ਜੇ ਅਗਲੇ 8-10 ਦਿਨਾਂ ਦੇ ਵਿੱਚ ਬਰਸਾਤ ਨਹੀਂ ਪੈਂਦੀ ਤਾਂ ਸਾਰਾ ਸਿਸਟਮ ਤਹਿਸ ਨਹਿਸ ਹੋਣ ਵਾਲੇ ਪਾਸੇ ਨੂੰ ਵੱਧਦਾ ਜਾ ਰਿਹਾ ਹੈ, ਜਿਹਤੋਂ ਬਚਣ ਦੀ ਜ਼ਰੂਰਤ ਹੈ। ਫਜ਼ੂਲ ਖਰਚੀ ਬਿਜਲੀ ਦੀ ਬੰਦ ਕੀਤੀ ਜਾਵੇ। ਇਹ ਸਾਰਾ ਕੁਝ ਬਹੁਤ ਵੱਡੇ ਪੱਧਰ ਤੇ ਚੱਕ ਰਹੇ ਨੇ।
ਬਿਲਕੁਲ।
ਕੀ ਬਿਜਲੀ ਮੰਤਰੀ ਇਸ ਗੱਲ ਦਾ ਜਵਾਬ ਦੇਣਗੇ? ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪਿਛਲੇ 15 ਦਿਨਾਂ ਤੋਂ ਲਾਈਟਾਂ ਚੱਲ ਰਹੀਆਂ ਨੇ, ਉਹਨਾਂ ਦਾ ਸਬੰਧ ਸਿੱਧਾ ਧਰਮਰਾਜ ਨਾਲ ਜੁੜਿਆ ਵਾ। ਉੱਥੋਂ ਕੋਈ ਸਪੈਸ਼ਲ ਲਾਈਨ ਲਾ ਕੇ ਬਿਜਲੀਆਂ ਭੇਜ ਰਿਹਾ ਹੈ ਤੇ ਲੋਕ ਤਾਂ ਬਿਜਲੀ ਨੂੰ ਤਰਸ ਰਹੇ ਨੇ। ਕਈ ਥਾਵਾਂ ਦੇ ਉੱਤੇ ਕੱਟ ਤਿੰਨ ਤਿੰਨ ਦਿਨ ਦੇ ਲੱਗੇ ਹੋਏ ਨੇ।
ਜੀ ਜੀ ਬਿਲਕੁਲ।
ਜੋ ਰਿਪੋਰਟਾਂ ਆ ਰਹੀਆਂ ਨੇ। ਔਰ ਬਿਜਲੀ ਮੰਤਰੀ ਜੀ, ਆਹ ਸਥਾਨਕ ਸਰਕਾਰਾਂ ਵਾਲਿਆਂ ਨੂੰ ਪੁੱਛ ਤਾਂ ਲਓ। ਔਰ ਜੇ ਤੁਸੀਂ ਕਿਤੇ ਅੱਜ ਕਹਿਤਾ ਇਹਨਾਂ ਤੇ ਐਕਸ਼ਨ ਕਰਨਾ ਹੈ, ਇਹਨਾਂ ਨੇ 15 ਦਿਨ ਗਲੀ ਪ੍ਰਕਾਸ਼ ਜਗਾਉਣਾ ਹੀ ਨਹੀਂ, ਬੈਠੋ ਹਨੇਰੇ 'ਚ, ਸਾਡੀ ਸ਼ਿਕਾਇਤ ਕਰਦੇ ਹੋ। ਇਹਦੀ ਕੋਈ ਪੜਤਾਲ ਕਰਨ ਨੂੰ ਤਿਆਰ ਨਹੀਂ।
ਸੋ ਪੰਜਾਬ ਦੇ ਵਿੱਚ ਗਰਮੀ ਬੇਹੱਦ ਪੈ ਰਹੀ ਹੈ, ਇਸ ਨੂੰ ਲੈ ਕੇ ਸਾਰੇ ਆਪਣੇ ਘਰਾਂ ਦੇ ਵਿੱਚ ਰਹਿਣ ਤੇ ਆਪਣਾ ਖਿਆਲ ਰੱਖਣ। ਸੋ ਤੁਸੀਂ ਵੀ ਦੇਖ ਸਕਦੇ ਹੋ ਕਿ ਅੱਜ ਗਰਮੀ ਨੂੰ ਲੈ ਕੇ ਕਾਫੀ ਜਿਹੜਾ ਹੈ ਟੈਂਪਰੇਚਰ ਹਾਈ ਹੋਇਆ ਹੈ ਤੇ ਲੋਕ ਆਪਣੇ ਘਰਾਂ ਤੋਂ ਨਿਕਲਣ ਨੂੰ ਵੀ ਗੁਰੇਜ਼ ਕਰ ਰਹੇ ਨੇ। ਸੋ ਆਪਣੇ ਬੱਚਿਆਂ ਦਾ ਤੇ ਆਪਣਾ ਇਸੇ ਤਰ੍ਹਾਂ ਖਿਆਲ ਰੱਖੋ। ਸੋ ਦਰਸ਼ਕ ਢਿੱਲੋਂ ਸਾਹਿਬ, ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।